ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਝੋਨਾ ਜਿਹੜਾ ਵਾ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਲੱਗਦਾ ਵਾ, ਤੇ ਅੱਜ ਕੱਲ੍ਹ ਬਿਜਲੀ ਜਿਹੜੀ ਆ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜੀ ਆ ਉਹ ਖਪਤ ਹੁੰਦੀ ਆ, ਤੇ ਉਹਦੇ ਨਾਲ ਨਾਲ ਬਿਜਲੀ ਦੇ ਜਿਹੜੇ ਨੇ ਉਹ ਫਾਲਟ ਵੀ ਪੈਂਦੇ ਰਹਿੰਦੇ ਨੇ। ਤੇ ਆਪਣੇ ਕੋਲ ਜਿਹੜਾ ਬਿਜਲੀ ਦਾ ਸਮਾਨ ਆ ਉਹ ਸਾਰਾ ਅਵੇਲੇਬਲ ਹੁੰਦਾ ਵਾ। ਜਿਵੇਂ ਮੰਨ ਲਓ ਕਿ ਟਿਊਬਵੈੱਲਾਂ ਦੇ ਉੱਤੇ ਜਿਹੜੇ ਟਰਾਂਸਫਾਰਮਰ ਲੱਗਦੇ ਨੇ ਜਾਂ ਮਤਲਬ G O ਸਵਿਚ ਜਿਹੜੇ ਲੱਗਦੇ ਨੇ, ਟਰਾਂਸਫਾਰਮਰ ਤੋਂ ਬਿਨਾਂ ਆਪਣੇ ਕੋਲੇ ਲਗਭਗ ਸਾਰਾ ਸਮਾਨ ਜਿਹੜਾ ਵਾ ਉਹ ਅਵੇਲੇਬਲ ਹੁੰਦਾ ਵਾ। ਜਿਵੇਂ ਮੰਨ ਲਓ ਕਿ ਆਪਾਂ ਐਚ ਪੋਲ 'ਤੇ ਟਰਾਂਸਫਾਰਮਰ ਦੀ ਫਿਟਿੰਗ ਕਰਨੀ ਆ, ਕਈ ਵਾਰ ਪਿੰਡਾਂ ਦੇ ਵਿੱਚ ਟਰਾਂਸਫਾਰਮਰ ਜਿਹੜੇ ਨੇ ਉਹ ਵੀ ਵੱਡੇ ਕੀਤੇ ਜਾਂਦੇ ਨੇ, ਜਾਂ ਕਿਸਾਨ ਵੀਰ ਕਈ ਜਿਹੜੇ ਨੇ ਉਹ ਟਰਾਂਸਫਾਰਮਰ ਜਿਹੜੇ ਨੇ ਦੋ ਦੋ ਚਾਰ ਚਾਰ ਮੋਟਰਾਂ ਦੇ ਜਿਹੜੇ ਹੁੰਦੇ ਨੇ, ਉਹਨਾਂ ਨੂੰ ਛੋਟੇ ਪੱਚੀ ਦੇ ਟਰਾਂਸਫਾਰਮਰ ਤੋਂ ਵੱਡੇ ਟਰਾਂਸਫਾਰਮਰ ਜਿਹੜੇ ਆ ਉਹ ਤਬਦੀਲ ਕਰਦੇ ਨੇ, ਜਦੋਂ ਤਰੇਹਠ ਦੇ ਜਾਂ ਸੌ ਦੇ ਕਰਦੇ ਨੇ, ਸੌ ਕਿਲੋ ਵਾਟ ਦੇ ਕਰਦੇ ਨੇ, ਤੇ ਉਹਨਾਂ ਨੂੰ ਫਿਰ ਦੋ ਖੰਭਿਆਂ ਦੇ ਉੱਤੇ ਫਿੱਟ ਕੀਤਾ ਜਾਂਦਾ ਵਾ, ਜਿਹਨੂੰ ਆਪਾਂ ਐਚ ਪੋਲ ਕਹਿੰਦੇ ਆ। ਤੇ ਉਹ ਵੀ ਆਪਣੇ ਕੋਲੇ ਸਮਾਨ ਜਿਹੜਾ ਵਾ ਉਹ ਅਵੇਲੇਬਲ ਹੁੰਦਾ ਵਾ। ਤੇ ਨਾਲ ਦੀ ਨਾਲ ਹੀ ਆਪਣੇ ਕੋਲੇ ਸਿੰਗਲ ਪੋਲ ਸਿੰਗਲ ਫੇਸ ਜਾਂ ਸਿੰਗਲ ਪੋਲ ਥ੍ਰੀ ਫੇਸ ਜਿਹੜਾ ਵਾ ਉਹ ਸਾਰਾ ਹੀ ਸਮਾਨ ਜਿਹੜਾ ਵਾ ਅਵੇਲੇਬਲ ਹੁੰਦਾ ਵਾ। ਜਿਵੇਂ ਕਿ ਇਹਦੇ ਵਿੱਚ ਕੁਛ ਆਈਟਮਾਂ ਆ ਜਾਂਦੀਆਂ, ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਜਿਵੇਂ ਕਿ G O ਸਵਿਚ ਆ ਗਏ ਪਝੱਤਰ ਅੰਪੇਅਰ ਦੇ, ਠੀਕ ਹੈ ਜੀ। ਇਹ ਜਿਹੜੇ ਨੇ ਇਹ ਦਸ ਕਿਲੋ ਵਾਟ ਤੋਂ ਲੈ ਕੇ ਤੇ ਪੱਚੀ ਕਿਲੋ ਵਾਟ ਤੱਕ ਜਿਹੜੇ ਨੇ ਇਹ ਲਾਏ ਜਾਂਦੇ ਨੇ ਪਝੱਤਰ ਅੰਪੇਅਰ ਦੇ। ਉਸ ਤੋਂ ਬਾਅਦ ਆ ਗਿਆ ਜੀ ਇਹ G O ਸਵਿਚ। ਇਹ G O ਸਵਿਚ ਜਿਹੜਾ ਵਾ ਇਹ ਆਪਣੇ ਕੋਲੇ ਚਾਰ ਸੌ ਅੰਪੇਅਰ ਦਾ ਵੀ ਅਵੇਲੇਬਲ ਹੁੰਦਾ ਵਾ। ਜਿਵੇਂ ਕਿ ਇਹ ਤਰੇਹਠ ਦੇ ਟਰਾਂਸਫਾਰਮਰ ਤੋਂ ਲੈ ਕੇ ਤਰੇਹਠ ਕੇ ਵੀ ਆਰ ਤੋਂ ਲੈ ਕੇ ਤੇ ਸੌ ਕੇ ਵੀ ਆਰ ਤੱਕ ਦੇ ਜਿਹੜੇ ਨੇ ਇਹ ਲੋਡ ਚੁੱਕਦੇ ਨੇ, ਠੀਕ ਹੈ ਜੀ। ਇਸ ਤੋਂ ਵੱਧ ਵੀ ਜਿਹੜਾ ਵਾ ਉਹ ਲੋਡ ਪਾ ਸਕਦੇ ਆਪਾਂ ਇਹਦੇ ਤੇ, ਚਾਰ ਸੌ ਅੰਪੇਅਰ ਤੱਕ ਜਿਹੜਾ ਇਹ ਲੋਡ ਚੁੱਕਦਾ ਵਾ। ਉਸ ਤੋਂ ਬਾਅਦ ਆਪਣੇ ਕੋਲੇ ਜਿਵੇਂ ਖਿੱਚਾਂ ਜਿਹੜੀਆਂ ਨੇ ਇਹ ਅਵੇਲੇਬਲ ਹੁੰਦੀਆਂ ਨੇ, ਵੀ ਕਰਾਸ ਹੋ ਗਏ, ਡਿਸਕਾਂ, ਪਿੰਨਾਂ, ਇਨਸੂਲੇਟਰ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਆਪਣੇ ਕੋਲੇ ਅਵੇਲੇਬਲ ਹੁੰਦੀਆਂ ਨੇ। ਤੇ ਨਾਲ ਦੀ ਨਾਲ ਜਿਵੇਂ ਮੰਨ ਲਓ ਕਿ ਥ੍ਰੀ ਫੇਸ ਦਾ ਆਪਾਂ ਕੋਈ ਟਰਾਂਸਫਾਰਮਰ ਟਿਕਾਉਣਾ ਵਾ, ਨਵਾਂ ਟਰਾਂਸਫਾਰਮਰ ਰੱਖਣਾ ਵਾ, ਕੋਈ ਫਿਊਜ਼ ਯੂਨਿਟ, ਕੋਈ ਆਪਣੇ ਕੋਲੇ ਹੈਂਡਲ ਵਗੈਰਾ, ਜਿਹੜੀਆਂ ਵੀ ਚੀਜ਼ਾਂ ਨੇ ਇਹ ਸਾਰੀਆਂ ਅਵੇਲੇਬਲ ਹੁੰਦੀਆਂ ਨੇ। ਠੀਕ ਹੈ ਜੀ। ਇਹ ਹੈਂਡਲ ਜਾਂ ਮਤਲਬ ਕਹਿ ਲਓ ਕਿ ਕੋਈ ਵੀ ਆਈਟਮ ਜਿਹੜੀ ਆ ਨਾ ਛੋਟੀ ਮੋਟੀ ਜੋ ਵੀ ਲੱਗਦੀ ਆ, ਉਹ ਆਪਣੇ ਕੋਲੇ ਸਾਰੀਆਂ ਅਵੇਲੇਬਲ ਹੁੰਦੀਆਂ ਨੇ। ਸੋ ਜੇ ਕਿਸੇ ਨੂੰ ਵੀ ਚਾਹੀਦੀਆਂ ਹੋਣ ਤੇ ਆਪਣਾ ਐਡਰੈਸ ਹੈਗਾ ਜੀ ਮਾਡਰਨ ਐਗਰੋ ਵਰਕਸ, ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ। ਤੇ ਫੋਨ ਨੰਬਰ ਜਿਹੜਾ ਵਾ ਉਹ ਸਾਡਾ ਸਕਰੀਨ ਦੇ ਉੱਤੇ ਦਿੱਤਾ ਹੋਇਆ ਵਾ। ਮੈਂ ਫੋਨ ਨੰਬਰ ਨਾਲ ਦੀ ਨਾਲ ਬੋਲ ਵੀ ਦਿੰਦਾ ਵਾ। ਫੋਨ ਨੰਬਰ ਹੈਗਾ ਜੀ ਚੁਰਾਨਵੇਂ ਛੇ ਅਠੱਤੀ ਸਤਾਈ ਚਾਰ ਬਾਈ। ਜੇ ਕਿਸੇ ਨੂੰ ਵੀ ਇਹੋ ਜਿਹੀ ਕੋਈ ਵੀ ਚੀਜ਼ ਦੀ ਜ਼ਰੂਰਤ ਹੋਵੇ, ਆਪਣੇ ਕੋਲੇ ਸਾਰੀਆਂ ਚੀਜ਼ਾਂ ਅਵੇਲੇਬਲ ਹੁੰਦੀਆਂ ਨੇ। ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਵੇਖਣ ਵਾਸਤੇ ਧੰਨਵਾਦ।